ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਸਾਡੇ ਚੈਨਲ Life with Gursikhi ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਆਪਾਂ ਫੇਰ ਇੱਕ ਚੈਨਲ ਵਿੱਚ ਲੜੀ ਸ਼ੁਰੂ ਕੀਤੀ ਸਵਾਲਾਂ ਦੀ। ਉਹਦੇ ਵਿੱਚ ਸਾਡੇ ਕੋਲੇ ਭਾਈ ਸਾਹਿਬ ਭਾਈ ਬਲਜਿੰਦਰ ਸਿੰਘ ਜੀ ਜਰਮਨ ਵਾਲੇ ਆਪਣੇ ਨਾਲ ਮੌਜੂਦ ਆ। ਉਹ ਆਪਾਂ ਨੂੰ ਸਵਾਲਾਂ ਦੇ ਜਵਾਬ ਦੇਣਗੇ ਆਪਣੇ। ਜਿਹੜੀ ਕਿ ਲੜੀ ਆਪਾਂ ਪਹਿਲਾਂ ਤੋਂ ਹੀ ਤੋਰੀ ਵੀ ਆ, ਉਸ ਤੋਂ ਅੱਗੇ ਤੋਰਦੇ ਹੋਏ ਆਪਾਂ ਸਵਾਲ ਸ਼ੁਰੂ ਕਰਦੇ ਹਾਂ। ਇਜਾਜ਼ਤ ਹੈ ਵਾਹਿਗੁਰੂ ਜੀ?
ਵਾਹਿਗੁਰੂ ਖਾਲਸਾ ਜੀ।
ਅੱਛਾ ਜੀ ਵਾਹਿਗੁਰੂ ਜੀ, ਸਾਡਾ ਸਵਾਲ ਹੈ ਜੀ ਇੱਕ, ਵੱਡੇ ਵੱਡੇ ਪ੍ਰਚਾਰਕਾਂ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਵੀਰ ਜੀ, ਪ੍ਰਚਾਰਕ ਜਿਹੜੇ ਹੁੰਦੇ ਆ, ਉਹਨਾਂ ਦਾ ਹਰ ਪ੍ਰਚਾਰਕ ਦਾ ਇੱਕ ਆਪਣਾ ਆਪਣਾ ਜੀਵਨ ਹੈ। ਕੋਈ ਪ੍ਰਚਾਰਕ ਆ ਜਿਹੜੇ ਕੁਛ ਸਤੋਗੁਣੀ ਹੈ, ਕੁਛ ਪ੍ਰਚਾਰਕ ਆ ਜਿਹੜੇ ਆਪਾਂ ਕਹਿ ਦਿੰਦੇ ਆ ਜੀ ਤਮੋਗੁਣੀ ਹੈ, ਕੁਛ ਰਜੋਗੁਣੀ ਹੈ, ਕਿਉਂਕਿ ਇਹ ਤਿੰਨ ਗੁਣਾਂ ਦੀ ਖੇਡ ਚੱਲਦੀ ਪਈ ਹੈ ਨਾ। ਹੁਣ ਕੁਛ ਪ੍ਰਚਾਰਕ ਆ ਜਿਹੜੇ ਬਾਣੀ ਬੰਦਗੀ ਨਾਲ ਵੀ ਜੁੜੇ ਹੋਏ ਆ, ਸੁਬਾਹ ਉੱਠਣ ਦਾ ਸਮਾਂ ਵੀ ਉਹਨਾਂ ਦਾ, ਪਰਮਾਤਮਾ ਦਾ ਨਾਮ ਵੀ ਜਪਦੇ ਆ। ਜਿਹੜਾ ਬੰਦਾ ਕਮਾਈ ਕਰਕੇ ਸਟੇਜ ਤੋਂ ਬੋਲੂਗਾ, ਉਹ ਸੰਗਤਾਂ ਦੇ ਹਿਰਦੇ ਦੇ ਵਿੱਚ ਵਸ ਜੂਗਾ। ਤੇ ਜਿਹੜਾ ਕਮਾਈ ਤੋਂ ਬਗੈਰ ਪੜ੍ਹ ਕੇ ਬੋਲੂਗਾ, ਨਾਲ ਉਹ ਕਮਾਊਗਾ ਨਾ, ਜੇ ਬਾਣੀ ਬੰਦਗੀ ਨਾ ਹੋਊਗੀ ਤੇ ਉਹ ਜਿੰਨਾ ਮਰਜ਼ੀ ਪ੍ਰਚਾਰ ਕਰ ਲੇ, ਉਹਦਾ ਅਸਰ ਨਹੀਂ ਹੋਊਗਾ। ਇਸ ਕਰਕੇ ਹਰੇਕ ਦਾ ਆਪਦਾ ਆਪਦਾ ਜੀਵਨ ਹੈ ਤੇ ਜੋ ਇਹਨਾਂ ਦੇ ਜੀਵਨ ਹੈਗੇ ਆ, ਉਹ ਤਾਂ ਮਾਲਕ ਦੀ ਕਿਰਪਾ ਦੇ ਨਾਲ ਹਰ ਸੰਗਤ ਨੂੰ ਜ਼ਿਆਦਾਤਰ ਭਾਜੀ ਮੈਂ ਹੁਣ ਉਹ ਡੀਪਲੀ ਨਹੀਂ ਜਾਂਦਾ, ਵੀ ਪਤਾ ਹੀ ਹੁੰਦਾ ਤਕਰੀਬਨ, ਹੈ ਨਾ, ਜੀਵਨ ਦੇ ਹਿਸਾਬ ਨਾਲ ਹੈ। ਜਦੋਂ ਤੁਸੀਂ ਬਾਣੀ ਬੰਦਗੀ ਨਾਲ ਜੁੜ ਕੇ ਜੇ ਸਟੇਜ ਤੇ ਬੋਲਦੇ ਆ ਤੇ ਫਿਰ ਮਾਲਕ ਦੀ ਬੜੀ ਕਿਰਪਾ। ਬਹੁਤ ਪ੍ਰਚਾਰਕ ਆ ਜਿਹੜੇ ਵਧੀਆ ਵੀ ਹੈਗੇ ਆ, ਪਰਮਾਤਮਾ ਦੀ ਕਿਰਪਾ ਦੇ ਨਾਲ ਲੋਕਾਂ ਨੂੰ ਸਹੀ ਸੇਧ ਦੇ ਰਹੇ ਆ, ਜੋ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਰਹੇ ਆ ਤੇ ਮੈਂ ਉਹਨਾਂ ਦਾ ਸਤਿਕਾਰ ਕਰਦਾ। ਜਿਹੜੇ ਆਪਦੇ ਆਪ ਨਾਲ ਜੋੜਦੇ ਆ ਤੇ ਮੈਂ ਉਹਨਾਂ ਦਾ ਸਤਿਕਾਰ ਨਹੀਂ ਕਰਦਾ।
ਠੀਕ।
ਹਾਂਜੀ।
ਅੱਛਾ ਵਾਹਿਗੁਰੂ ਜੀ, ਅਗਲਾ ਸਵਾਲ ਹੈ ਜੀ ਆਪਣਾ, ਜਿਵੇਂ ਦਾਨ ਪੁੰਨ ਆਪਾਂ ਕਰਦੇ ਹਾਂ ਬਹੁਤ ਜ਼ਿਆਦਾ, ਵੀ ਆਪਾਂ ਮੰਨਦੇ ਹਾਂ ਵੀ ਘਰੇ ਕੋਈ ਆ ਗਿਆ, ਆਪਾਂ ਉਹਨੂੰ ਦੇਣਾ ਜ਼ਰੂਰ ਆ, ਖਾਲੀ ਹੱਥ ਨਹੀਂ ਮੋੜਨਾ। ਉਸ ਤੋਂ ਬਾਅਦ ਆਪਾਂ ਜਿਵੇਂ ਇਕੱਠੇ ਹੋ ਕੇ ਛਬੀਲਾਂ ਵੀ ਲਾਉਂਦੇ ਆ ਲੋਕੀ, ਲੰਗਰ ਵੀ ਲਾਉਂਦੇ ਆ। ਉਹ ਮਤਲਬ ਤੁਸੀਂ ਉਹਨਾਂ ਨੂੰ ਕਿੰਨਾ ਕੁ ਮਤਲਬ ਮਹੱਤਵ ਆ ਆਪਣਾ ਗੁਰਮਤਿ ਦੇ ਵਿੱਚ ਉਹਦਾ?
ਦੇਖੋ, ਲੰਗਰ ਹੈ ਨਾ ਜੀ ਜਿਹੜਾ, ਇਹ ਤਾਂ ਪਹਿਲੇ ਪਾਤਸ਼ਾਹ ਤੋਂ ਲੈ ਕੇ ਮਹਾਰਾਜ ਨੇ ਜਦੋਂ 20 ਰੁਪਈਆਂ ਦਾ ਲੰਗਰ ਲਾਇਆ ਸੀ, ਉਹ ਹਜੇ ਤੱਕ ਸਿੱਖੀ ਦੇ ਵਿੱਚ ਚੱਲ ਰਿਹਾ। ਉਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਲੰਗਰ ਦੀ ਪ੍ਰਥਾ ਦਿੱਤੀ ਸੀ। ਲੰਗਰ ਤੋਂ ਬਾਅਦ ਫਿਰ ਪੰਗਤ ਹੈ, ਲੰਗਰ ਪਹਿਲਾਂ, ਪੰਗਤ ਬਾਅਦ ਦੇ ਵਿੱਚ। ਜਦੋਂ ਤੁਸੀਂ ਲੰਗਰ ਛਕਦੇ ਹੋ ਜੀ, ਜਿਹੜਾ ਬੰਦਾ ਵੀ ਆਊਗਾ ਨਾ ਅੱਜ ਦੇ ਸਮੇਂ, ਉਹਨੂੰ ਭੁੱਖ ਤਾਂ ਲੱਗਦੀ ਹੈ। ਅੱਜ ਜੇ ਸਾਡੇ ਗੁਰਦੁਆਰਿਆਂ ਦਾ ਸਾਰੇ ਵਰਲਡ 'ਚ ਮਸ਼ਹੂਰ ਹੈ ਨਾ, ਉਹ ਇਸ ਕਰਕੇ ਹੀ ਹੈ ਵੀ ਉੱਥੇ ਹਰੇਕ ਗਰੀਬ ਦਾ, ਅਮੀਰ ਦਾ ਪੇਟ ਭਰਿਆ ਜਾਂਦਾ, ਢਿੱਡ ਭਰਦਾ। ਫਿਰ ਜੇ ਬੰਦਾ ਰੱਜ ਕੇ ਬੈਠਾ ਹੋਊਗਾ ਵੀਰ ਜੀ, ਫਿਰ ਬਹਿ ਕੇ ਗੁਰਮਤਿ ਦੀ ਵੀ ਵਿਚਾਰ ਸੁਣ ਲਊਗਾ। ਮੰਨ ਲਓ ਜੇ ਤੁਸੀਂ ਗਏ ਆ, ਤੁਹਾਨੂੰ ਭੁੱਖ ਲੱਗੀ ਆ, ਉਦਾਹਰਨ ਦੇ ਤੌਰ ਤੇ ਆਪਾਂ ਹੀ ਲੈ ਲਈਏ, ਆਪਾਂ ਨੂੰ ਭੁੱਖ ਬੜੀ ਲੱਗੀ, ਤੇ ਤੁਸੀਂ ਮੈਨੂੰ ਦੱਸੋ ਵੀ ਜਿਹੜਾ ਬੰਦਾ ਫਿਰ ਪ੍ਰਚਾਰ ਕਰ ਰਿਹਾ, ਤੁਹਾਡਾ ਧਿਆਨ ਜਾਊਗਾ?
ਤੁਹਾਡੇ ਮਨ ਦੇ ਵਿੱਚ ਹੋਊਗਾ ਯਾਰ ਪਹਿਲਾਂ ਕੁਛ ਖਾ ਪੀ ਲਈਏ, ਹੈ ਨਾ। ਕਈ ਬੰਦੇ ਜਿਹੜੇ ਪੇਟ ਦੀ ਭੁੱਖ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਤੇ ਕਈ ਕਰ ਸਕਦੇ ਆ, ਮਤਲਬ 10% ਬੰਦੇ ਆ ਜਿਹੜੀ ਭੁੱਖ ਬਰਦਾਸ਼ਤ ਕਰ ਸਕਦੇ, 90% ਬੱਚਿਆਂ, ਵੱਡਿਆਂ ਤੋਂ, ਬਜ਼ੁਰਗਾਂ ਤੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ। ਇਸ ਕਰਕੇ ਬਹੁਤ ਚੰਗੀ ਗੱਲ ਆ ਜਿਹੜੇ ਬੰਦੇ ਛਬੀਲਾਂ ਲਾਉਂਦੇ ਆ, ਤੁਰਦੇ ਫਿਰਦੇ ਲੋਕ ਗਰਮੀ ਦੇ ਵਿੱਚ ਆ। ਪਰ ਮੇਰੀ ਇਹ ਬੇਨਤੀ ਆ ਵੀ ਇਹ ਸਾਡਾ ਛਬੀਲ ਲਾਉਣ ਦਾ ਨਾ ਥੋੜ੍ਹਾ ਸਿਸਟਮ, ਅਸੀਂ ਇੱਕ ਜਿਵੇਂ ਮੈਂ ਹੁਣ ਉਹ ਸ਼ਬਦ ਨਹੀਂ ਬੋਲ ਸਕਦਾ ਵੀ ਆਪਣਾ ਇੱਕ ਸਿਸਟਮ ਇਹੋ ਜਿਹਾ ਬਣਿਆ ਸੀ ਮਗਰ ਇੱਕ ਦੂਜੇ ਦੇ ਤੁਰੇ ਜਾਂਦੇ ਹਾਂ, ਵੀ ਇੱਕੋ ਦਿਨ ਨਹੀਂ ਸਾਨੂੰ ਸਾਰਿਆਂ ਨੂੰ ਛਬੀਲ ਲਾਉਣੀ ਚਾਹੀਦੀ। ਮੰਨ ਲਓ ਹੁਣ ਮਹਾਰਾਜ ਦਾ ਜਦੋਂ ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆਉਂਦਾ, ਉਹ ਅਸੀਂ ਥਾਂ ਥਾਂ 'ਤੇ ਛਬੀਲਾਂ ਲਾਈਆਂ ਹੁੰਦੀਆਂ ਅਤੇ ਸੰਗਤਾਂ ਨੂੰ ਪਾਣੀ ਪਿਆ ਪਿਆ ਕੇ ਅਤੇ ਬੁਰੇ ਹਾਲ ਹੋ ਜਾਂਦੇ ਆ। ਅਤੇ ਜੇ ਉਹੀ ਆਪਾਂ ਬ੍ਰੇਕ ਪਾ ਕੇ ਇੱਕ ਦੋ ਦਿਨ ਛੱਡ ਕੇ ਲਾਵੇ ਜਾਂ ਉਹ ਫਿਰ ਮਹੀਨਾ ਛਬੀਲ ਲਾ ਸਕਦੇ ਹਾਂ। ਮਤਲਬ ਸਾਨੂੰ ਇਹ ਚੀਜ਼ਾਂ ਸੋਚਣੀਆਂ ਪੈਣੀਆਂ ਇਹਨਾਂ ਚੀਜ਼ਾਂ ਦੇ, ਇਹਨਾਂ ਵਿਸ਼ਿਆਂ 'ਤੇ। ਤੁਸੀਂ ਛਬੀਲ ਲਾਓ, ਪਰ ਕੋਸ਼ਿਸ਼ ਤਾਂ ਤੁਸੀਂ ਇਸ ਗੱਲ ਦਾ ਤਾਂ ਖਿਆਲ ਰੱਖੋ ਨਾ ਵੀ ਅਸੀਂ ਉਹ ਛਬੀਲ ਇੱਕੋ ਦਿਨ ਨਾ ਸਾਰੇ ਜਣੇ ਲਾ ਲਈਏ। ਉਹ ਫਿਰ ਛਬੀਲ ਆਪਾਂ ਇੱਕੋ ਦਿਨ ਇੱਥੋਂ ਆਪਾਂ ਜਲ ਪੀਤਾ, ਅੱਗੇ ਜਾ ਕੇ ਫੇਰ ਪੀ ਲਿਆ, ਥੋੜ੍ਹਾ ਜਿਹਾ ਅੱਗੇ ਗਏ ਫੇਰ ਪੀ ਲਿਆ, ਕਿੰਨਾ ਕੁ ਪੀ ਲਓਗੇ ਤੁਸੀਂ? ਅਗਲੇ ਦਿਨ ਉੱਥੇ ਕੋਈ ਛਬੀਲ ਨਹੀਂ ਹੁੰਦੀ। ਇੱਕ ਮਹੀਨਾ ਤੁਸੀਂ ਲਾਓ, ਸੰਗਤ ਦਾ ਪੈਸਾ ਹੁੰਦਾ, ਉਹਨੂੰ ਤਰੀਕੇ ਦੇ ਨਾਲ ਵਰਤੋ। ਮਹਾਰਾਜ ਕਹਿੰਦੇ ਨਾ ਵੀ ਅਕਲ ਦੇ ਨਾਲ ਹੀ ਦਾਨ ਪੁੰਨ ਹੁੰਦਾ ਅਤੇ ਅਕਲ ਦੇ ਨਾਲ ਹੀ ਮਾਲਕ ਨੂੰ ਸੇਵਿਆ ਜਾਂਦਾ। ਦਾਨ ਪੁੰਨ ਇਹ ਨਹੀਂ ਹੈਗਾ ਵੀ ਇੱਕੋ ਆਪਣਾ ਦਿਨ ਆ ਗਿਆ ਮਹਾਰਾਜ ਦੇ ਅਤੇ ਉਸੇ ਦਿਨ ਆਪਾਂ ਛਬੀਲਾਂ ਲਾ ਦਈਏ। ਛਬੀਲ ਲਾਓ ਅੱਗੇ ਪਿੱਛੇ ਕਰਕੇ, ਕੋਈ 10 ਦਿਨ ਪਹਿਲਾਂ ਲਾ ਲਏ, ਕੋਈ 10 ਦਿਨ ਮਗਰੋਂ ਲਾ ਲਏ, ਉਹ ਫਿਰ ਸਾਰਾ ਮਹੀਨਾ ਚੱਲਦਾ। ਅਤੇ ਗੁਰਮਤਿ ਦੇ ਵਿੱਚ ਬਹੁਤ ਵੱਡਾ ਸਿਧਾਂਤ ਮਹਾਰਾਜ ਨੇ ਸਾਨੂੰ ਬਖਸ਼ਿਆ, ਇਹ ਤਾਂ ਬਹੁਤ ਜ਼ਰੂਰੀ ਆ ਭਾਜੀ।
ਨਾਲੇ ਤੁਹਾਡਾ ਮਤਲਬ ਕਹਿਣ ਦਾ ਵੀ ਅੰਨ ਦੀ ਬਰਬਾਦੀ ਰੁਕਦੀ ਹੈ ਵੀ ਐਵੇਂ ਨਜਾਇਜ਼ ਹੀ ਨਾ ਬੰਦੇ ਅੱਧਾ ਖਾਂਦੇ ਅੱਧਾ ਸੁੱਟ ਦਿੰਦੇ ਆ।
ਹਾਂਜੀ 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 ਹਾਂਜੀ। ਉਹਨੂੰ ਜੇ ਆਪਾਂ ਉਸ ਤਰੀਕੇ ਨਾਲ ਲਾਈਏ, ਜੇ ਦਿਨ ਬਦਲ ਬਦਲ ਕੇ ਕਰੀਏ ਤੇ ਸੰਗਤ ਨੂੰ ਵੀ ਜ਼ਿਆਦਾ ਦਿਨ ਭੋਜਨ ਮਿਲੂਗਾ ਅਤੇ ਆਪਾਂ ਜਿਹੜਾ ਜਲ ਵਗੈਰਾ ਹੈਗਾ ਉਹ ਵੀ। ਹੁਣ ਤੁਸੀਂ ਮੰਨ ਲਓ 15 ਥਾਵਾਂ 'ਤੇ ਛਬੀਲ ਲੱਗੂ, ਕਿੰਨਾ ਕੁ ਪਾਣੀ ਤੁਸੀਂ ਜਾ ਜਾ ਕੇ ਪੀ ਲਓਗੇ, ਹੈ ਨਾ?
ਹਾਂਜੀ,
ਇਸ ਕਰਕੇ ਸਾਨੂੰ ਕੋਈ ਸੋਚਣਾ ਪੈਣਾ ਵੀ ਅਸੀਂ ਸਿਸਟਮ ਦੇ ਨਾਲ। ਇਹ ਤੁਹਾਡੇ ਜਿਹੜੇ ਸਵਾਲ ਹੈ, ਇਹ ਆਪਾਂ ਜਵਾਬਾਂ ਦਾ ਸਿਲਸਿਲਾ ਇਸੇ ਕਰਕੇ ਕੀਤਾ ਵੀ ਜੋ ਵੀ ਸਵਾਲ ਤੁਹਾਡਾ, ਚਾਹੇ 200 ਕਿ 300 ਸਵਾਲ ਤੁਸੀਂ ਕਹਿੰਦੇ ਸੀ, ਤੇ ਸਾਰੇ ਜਿੰਨੇ ਵੀ ਹੈਗੇ ਸੰਗਤ ਦੇ, ਇਹ ਆਪਾਂ ਇੱਕ ਵਾਰੀ ਕਲੀਅਰ ਕਰਨੇ ਆ।
ਠੀਕ
ਉਸ ਤੋਂ ਬਾਅਦ ਫਿਰ ਆਪਾਂ ਗੁਰਬਾਣੀ ਦੀ ਵਿਚਾਰ ਕਰਿਆ ਕਰਾਂਗੇ। ਹਾਂਜੀ
ਠੀਕ ਹੈ ਵਾਹਿਗੁਰੂ ਜੀ। ਆਪਣਾ ਅਗਲਾ ਸਵਾਲ ਹੈ ਜੀ, ਅੱਜ ਦੇ ਸਮੇਂ ਵਿੱਚ ਸਭ ਤੋਂ ਵੱਧ ਨੁਕਸਾਨ ਮਤਲਬ ਕਹਿ ਦਈਏ ਇਨਸਾਨ ਦਾ ਕਿਸ ਚੀਜ਼ ਨੇ ਕੀਤਾ?
ਵੀਰ ਜੀ, ਅੱਜ ਦੇ ਸਮੇਂ 'ਚ ਸਭ ਤੋਂ ਵੱਧ ਨੁਕਸਾਨ ਆ ਜਿਹੜਾ ਉਹ ਮੋਬਾਈਲ ਨੇ ਕੀਤਾ। ਪੁਰਾਣੇ ਸਮੇਂ ਦੇ ਵਿੱਚ ਜਿਹੜਾ ਸੀ ਆਪਾਂ TV ਦੇਖਦੇ ਹੁੰਦੇ ਸੀ, ਉਹ ਜਿਹੜਾ TV ਦੇਖਦੇ ਸੀ, ਕੋਈ ਜਲੰਧਰ ਦੂਰਦਰਸ਼ਨ ਚੱਲਦਾ ਸੀ ਜਾਂ ਕੁਛ ਹੋਰ ਪ੍ਰੋਗਰਾਮ ਚੱਲਦੇ ਸੀ, ਉਹਦਾ ਇੱਕ ਸਮਾਂ ਸੀ। ਅੱਜ ਦੇ ਸਮੇਂ ਮੋਬਾਈਲ ਨੇ ਇੰਨਾ ਕੁ ਜ਼ਿਆਦਾ ਨੁਕਸਾਨ ਕੀਤਾ, ਇਹਨੂੰ 5% ਆ ਜਿਹੜੇ ਬੰਦੇ ਕਥਾ ਸੁਣਦੇ ਆ ਜਾਂ ਕੋਈ ਸਹੀ ਪਾਸੇ ਲਾਉਂਦੇ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇੱਕ ਇੱਕ ਮਿੰਟ ਦੀਆਂ ਜਿਹੜੀਆਂ ਕਲਿੱਪਾਂ ਹੁੰਦੀਆਂ ਜੀ, ਇਹ ਸਾਰੀਆਂ ਜਿਉਂ ਲੱਗੇ ਵੇਖਣ, 3-3 ਘੰਟੇ ਬੰਦੇ ਦੇਖਦੇ ਰਹਿੰਦੇ ਆ। ਮਤਲਬ ਉਹ ਇੰਨਾ ਕੁ ਜ਼ਿਆਦਾ ਨੁਕਸਾਨ ਕੀਤਾ। ਅੱਜ ਜੇ ਡਿਵੋਰਸ ਹੋ ਰਹੇ ਆ, ਘਰਾਂ 'ਚ ਕਲੇਸ਼ ਹੈ, ਜੇ ਅੱਜ ਦੇ ਟਾਈਮ ਇੰਨੇ ਬੁਰੇ ਹਾਲਾਤ ਆ, ਉਹਦਾ 99% ਕਾਰਨ ਮੋਬਾਈਲ ਹੈ।
ਰਿਸ਼ਤੇ ਟੁੱਟ ਰਹੇ ਆ।
ਰਿਸ਼ਤੇ ਟੁੱਟ ਰਹੇ, ਰਿਸ਼ਤੇ ਟੁੱਟਣੇ ਵੀਰ ਜੀ, ਜਦੋਂ ਕਿਤੇ ਘਰੇ ਮਾੜੀ ਮੋਟੀ ਗੱਲਬਾਤ ਹੋਈ ਤੇ ਉਹ ਐਂ ਹੁੰਦਾ ਪਿਆ ਬੀਬੀ ਭੈਣ ਗੁੱਸੇ ਦੇ ਵਿੱਚ ਆਪਦੀ ਮਾਤਾ ਨੂੰ ਫੋਨ ਕਰ ਦਿੰਦੀ ਆ, ਉਦੋਂ ਹੀ ਚੱਲ ਕੇ ਆ ਜਾਂਦੇ ਆ ਤੇ ਉਹ ਫਿਰ ਕਲੇਸ਼ ਸ਼ੁਰੂ ਹੋ ਜਾਂਦਾ।
ਜੇ ਉਹੀ ਤੁਸੀਂ ਜੇ ਗੱਲਬਾਤ ਹੋਈ ਹੋਵੇ, ਚਲੋ ਘਰ ਦੇ ਵਿੱਚ ਕਿਤੇ ਮਾੜਾ ਮੋਟਾ ਹੁੰਦਾ ਹੈ ਨਾ, ਉਹ ਜੇ ਗੱਲਬਾਤ ਹੁੰਦੀ, ਅੱਗੇ ਚਿੱਠੀ ਪੱਤਰ ਹੁੰਦਾ ਸੀ ਜਾਂ ਕਿਤੇ ਕੋਈ ਹੁੰਦਾ ਸੀ ਬੰਦਾ ਕਹਿੰਦਾ ਜਦੋਂ ਨੂੰ ਗੱਲਬਾਤ ਉਦੋਂ ਨੂੰ ਠਹਿਰਾਓ ਆ ਜਾਂਦਾ ਸੀ, ਉਦੋਂ ਨੂੰ ਸ਼ਾਂਤੀ ਹੋ ਜਾਂਦੀ ਸੀ, ਫਿਰ ਤੋਂ ਉਹੋ ਜਿਹੇ ਹੋ ਜਾਂਦੇ।
ਹਾਂਜੀ, ਠੰਡਾ ਕਰ।
ਜਿੱਥੇ ਵੀਰ ਜੀ ਦੋ ਭਾਂਡੇ ਉਹ ਖੜਕਣਗੇ ਤਾਂ ਸਹੀ, ਜਾਂ ਤੁਸੀਂ ਗੁਰਮਤਿ ਦੇ ਹਿਸਾਬ ਨਾਲ ਚੱਲੋ, ਫਿਰ ਤੁਹਾਡੀ ਜ਼ਿੰਦਗੀ ਬੜੀ ਆਨੰਦ ਦੇ ਵਿੱਚ ਨਿਕਲ ਸਕਦੀ ਹੈ। ਮਤਲਬ ਇੰਨਾ ਕੁ ਜ਼ਿਆਦਾ ਮੋਬਾਈਲ ਨੇ ਨੁਕਸਾਨ ਕੀਤਾ, ਅੱਜ ਦੇ ਟਾਈਮ ਬੱਚਿਆਂ ਦੀ ਨਿਗਾਹ ਕਮਜ਼ੋਰ ਹੋ ਰਹੀ ਹੈ। ਜਦੋਂ ਤੁਸੀਂ ਦੇਖ ਲਓ ਵੀ ਅੱਜ ਨਾਲ ਨਿੱਕੇ ਨਿੱਕੇ ਬੱਚਿਆਂ ਦੀਆਂ ਐਨਕਾਂ ਲੱਗੀਆਂ। ਹੁਣ ਤੁਹਾਡੇ ਮੇਰੇ ਤਾਂ ਜਾ ਕੇ ਹੁਣ 50 ਸਾਲ ਦੀ ਉਮਰ ਮੇਰੀ ਹੋ ਗਈ, ਇੰਨੀ ਕੁ ਤੁਹਾਡੀ ਹੋਣੀ ਹੈ ਨਾ, ਆਪਣੇ ਤਾਂ ਹੁਣ ਜਾ ਕੇ ਆਪਾਂ ਨੂੰ ਲੋੜ ਪੈਣ ਲੱਗੀ ਹੈ। ਤੇ ਤੁਸੀਂ ਦੇਖ ਲਓ ਵੀ 10-12 ਸਾਲ ਦੀਆਂ ਬੱਚੀਆਂ ਤੇ 10-12 ਸਾਲ ਦੇ ਬੱਚਿਆਂ ਦੇ ਏਡੇ ਏਡੇ ਮੋਟੇ ਚਸ਼ਮੇ ਲੱਗ ਗਏ, ਤੇ ਇਹ 50 ਸਾਲ 'ਚ ਤੁਸੀਂ ਸੋਚ ਸਕਦੇ ਵੀ ਕੀ ਹਾਲਾਤ ਹੋਣਗੇ ਇਹਨਾਂ ਦੇ, ਬਿਲਕੁਲ ਅੰਨ੍ਹੇ ਹੋ ਜਾਣਗੇ। ਇਸ ਕਰਕੇ ਮੇਰੀ ਬੇਨਤੀ ਆ ਸੰਗਤ ਨੂੰ ਹੱਥ ਜੋੜ ਕੇ, ਕਿਰਪਾ ਕਰਕੇ ਨਾ ਤੁਸੀਂ ਬੱਚਿਆਂ ਤੋਂ ਜਿੰਨਾ ਮੋਬਾਈਲ ਦੂਰ ਰੱਖ ਸਕਦੇ ਇਹਨੂੰ ਦੂਰ ਰੱਖੋ। ਮੋਬਾਈਲ ਨੇ ਇੰਨਾ ਕੁ ਜ਼ਿਆਦਾ ਨੁਕਸਾਨ ਕੀਤਾ, ਅੱਜ ਕੱਲ੍ਹ ਬੱਚੇ ਮਾਂ ਪਿਓ ਦੀ ਕੇਅਰ ਕਰਨੀ ਛੱਡ ਗਏ ਆ। ਜੇ ਕੋਈ ਮਾਂ ਪਿਓ ਬੈਠਾ ਬੈੱਡ 'ਤੇ ਆਵਾਜ਼ਾਂ ਵੀ ਦੇਈ ਜਾਂਦਾ ਨਾ, ਤੇ ਬੱਚੇ ਮੋਬਾਈਲ 'ਚ ਇੰਨੇ ਬਿਜ਼ੀ ਆ, ਤੇ ਸੇਵਾ ਵਾਲਾ ਕੰਮ ਤਾਂ ਜਾਂਦਾ ਹੀ ਲੱਗਿਆ। ਜਿੰਨਾ ਤੁਸੀਂ ਮੋਬਾਈਲ ਨੂੰ ਪਾਸੇ ਰੱਖੋਗੇ, ਓਨਾ ਤੁਸੀਂ ਬੱਚਿਆਂ ਨੂੰ ਆਪਦਾ ਸੁਰੱਖਿਅਤ ਰੱਖ ਸਕਦੇ ਆ। ਜੇ ਤੁਸੀਂ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਦੇ ਦੋਗੇ ਤੇ ਫਿਰ ਉਹ ਜੋ ਮੱਤ ਆਪਾਂ ਰੋਜ਼ ਵੇਖਣੀ ਆ ਉਹੀ ਆਪਾਂ ਨੂੰ ਆਉਣੀ ਆ। ਇਸ ਕਰਕੇ ਮੇਰੀ ਸੰਗਤ ਨੂੰ ਬੇਨਤੀ ਹੈ, ਮੋਬਾਈਲ ਨੇ ਬਹੁਤ ਦੁਨੀਆ ਦਾ ਨੁਕਸਾਨ ਕੀਤਾ। 5% ਗੁਰਮੁਖ ਆ ਜਿਹੜੇ ਇਹਦਾ ਫਾਇਦਾ ਲੈਂਦੇ, ਕੋਈ ਗੁਰਬਾਣੀ ਵਾਸਤੇ ਯੂਜ਼ ਕਰਦਾ ਜਾਂ ਕੋਈ ਕਥਾ ਕਹਾਣੀਆਂ ਸੁਣਦਾ, ਉਹ ਬਹੁਤ ਚੰਗਾ। ਪਰ ਤੁਸੀਂ ਵੇਖੋ ਵੀ 5% ਜਿਹੜੀ ਚੀਜ਼ ਦਾ ਫਾਇਦਾ ਹੋਵੇ, 95% ਨੁਕਸਾਨ ਹੋਵੇ। ਇਸ ਕਰਕੇ ਸੰਗਤ ਨੂੰ ਬੇਨਤੀ ਹੈ, ਜਿਹੜਾ ਬੰਦਾ ਮੋਬਾਈਲ ਤੋਂ ਦੂਰ ਰਹੂਗਾ ਉਹਦਾ ਮਨ ਵੀ ਸ਼ਾਂਤ ਰਹੂਗਾ ਤੇ ਉਹ ਜ਼ਿੰਦਗੀ ਦੇ ਵਿੱਚ ਬਹੁਤ ਆਨੰਦ ਲੈ ਸਕਦਾ। ਅੱਜ ਕੱਲ੍ਹ ਬੱਚਿਆਂ ਦੇ ਵਿਗੜਨ ਦਾ ਕਾਰਨ ਹੀ ਮੋਬਾਈਲ ਹੈ।
ਅੱਛਾ ਵਾਹਿਗੁਰੂ ਜੀ, ਇੱਕ ਗੱਲ ਹੋਰ ਸੀ ਆ ਰਹੀ ਸਾਹਮਣੇ ਵੀ ਜਿਵੇਂ ਅੱਜ ਦੇ ਸਮੇਂ ਵਿੱਚ ਗੁਰਮਤਿ ਦੇ ਅਨੁਸਾਰ ਇਨਸਾਨ ਮਤਲਬ ਦਾ ਦੁਸ਼ਮਣ ਸਭ ਤੋਂ ਵੱਡਾ ਇਸ ਟਾਈਮ ਕੌਣ ਆ ਗੁਰਮਤਿ ਅਨੁਸਾਰ?
ਹਾਂਜੀ, ਗੁਰਮਤਿ ਅਨੁਸਾਰ ਆਪਾਂ ਕਹਿ ਸਕਦੇ ਹਾਂ ਜੀ, ਆਪਣਾ ਜਿਵੇਂ ਕਹਿ ਸਕਦੇ ਹਾਂ ਲੋਭ, ਜਿਹੜਾ ਲੋਭ ਵਧਿਆ ਹੋਇਆ।
ਹਾਂਜੀ
ਮਹਾਰਾਜ ਨੇ ਕਿਹਾ ਨਾ ਗੁਰਬਾਣੀ ਦੇ ਵਿੱਚ, ਮਹਾਰਾਜ ਨੇ ਕਿਹਾ ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ।
ਹਾਂਜੀ,
ਜਦੋਂ ਆਪਾਂ ਲੋਭ ਦੇ ਵਿੱਚ ਆਉਣੇ ਆ, ਲੋਭ ਤੋਂ ਭਾਜੀ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ।
ਠੀਕ ਹੈ,
ਜਿਹੜਾ ਬੰਦਾ ਲੋਭੀ ਹੋ ਜਾਊਗਾ ਉਹਦੀ ਮੱਤ ਵੀ ਮਾਰੀ ਜਾਣੀ ਹੈ।
ਠੀਕ ਹੈ,
ਜਦੋਂ ਉਹ ਮਾਇਆ ਦੇ ਚੱਕਰ 'ਚ ਉਲਝ ਜਾਊਗਾ, ਫਿਰ ਉਹਨੂੰ ਭਲੇ ਬੁਰੇ ਦੀ ਪਛਾਣ ਨਹੀਂ ਰਹਿੰਦੀ।
ਠੀਕ ਹੈ।
ਉਹ ਫਿਰ ਜਦੋਂ ਭਲੇ ਬੁਰੇ ਦੀ ਪਛਾਣ ਨਹੀਂ ਰਹਿੰਦੀ, ਫਿਰ ਮਹਾਰਾਜ ਕਹਿੰਦੇ ਭੱਖ ਭੱਖ ਸਭ ਖਾਏ, ਫਿਰ ਜੋ ਆਉਂਦਾ ਬੰਦਾ ਖਾਈ ਜਾਂਦਾ। ਉਹ ਫਿਰ ਮਹਾਰਾਜ ਨੇ ਉਹਦੀ ਜਿਹੜੀ ਤੁਲਨਾ ਵਾ ਉਹ ਕੂਕਰ ਦੇ ਨਾਲ ਕੀਤੀ ਹੈ। ਇਸ ਕਰਕੇ ਆਪਣਾ ਸਭ ਤੋਂ ਵੱਡਾ ਦੁਸ਼ਮਣ ਜਿਹੜਾ ਹੈਗਾ ਲੋਭ ਹੈ। ਜੇ ਤੁਸੀਂ ਲੋਭ ਨੂੰ ਕੰਟਰੋਲ 'ਚ ਕਰ ਲੈਂਦੇ ਆ ਤੇ ਬਾਕੀ ਚੀਜ਼ਾਂ ਹੌਲੀ ਹੌਲੀ ਕੰਟਰੋਲ 'ਚ ਆ ਜਾਂਦੀਆਂ।
ਇਸ ਕਰਕੇ ਮੇਰੀ ਬੇਨਤੀ ਆ ਸੰਗਤ ਨੂੰ ਵੀ ਪੈਸਾ ਜ਼ਿੰਦਗੀ ਦੀ ਜ਼ਰੂਰਤ ਆ, ਪਰ ਆਪਾਂ ਸਾਰੀ ਜ਼ਿੰਦਗੀ ਪੈਸੇ ਪਿੱਛੇ ਨਾ ਕਮਲੇ ਹੋਏ ਫਿਰੀਏ। ਵੀ ਪੈਸਾ ਕੋਈ ਏਡੀ ਬਹੁਤ ਮਹੱਤਵ ਚੀਜ਼ ਨਹੀਂ ਹੈਗੀ। ਬੜੀ ਦੁਨੀਆ ਜਿਨ੍ਹਾਂ ਕੋਲੇ ਪੈਸਾ ਵਾਧੂ ਆ, ਪਰ ਉਹਨਾਂ ਦੇ ਘਰਾਂ ਦੇ ਵਿੱਚ ਅੱਜ ਵੀ ਸੁੱਖ ਨਹੀਂ ਹੈਗਾ। ਬੰਦਿਆਂ ਕੋਲੇ ਮਾਇਆ ਦੀ ਕਮੀ ਨਹੀਂ, ਪਰ ਉਹਨਾਂ ਦੇ ਮਨ ਅਸ਼ਾਂਤ ਆ। ਪੈਸਾ ਬਹੁਤ ਵੱਡੀ ਜ਼ਿੰਦਗੀ ਦੀ ਜ਼ਰੂਰਤ ਆ, ਪਰ ਇੰਨਾ ਨਹੀਂ ਹੈਗਾ ਵੀ ਤੁਸੀਂ ਪਰਮਾਤਮਾ ਦੇ ਨਾਮ ਤੋਂ ਦੂਰ ਹੋ ਕੇ ਤੇ ਪੈਸੇ ਪਿੱਛੇ ਹੀ ਭੱਜੇ ਫਿਰੋ। ਜਿੰਨਾ ਪੈਸਾ ਆਪਾਂ ਮਿਹਨਤ ਕਰਕੇ ਕਮਾਉਣੇ ਆ, ਫਿਰ ਉਹ ਬਿਮਾਰੀਆਂ 'ਚ ਲਾਉਣੇ ਆ, ਫਿਰ ਸਾਨੂੰ ਰੋਗ ਲੱਗ ਜਾਂਦੇ ਆ। ਜੇ ਸਾਡਾ ਮਨ ਅਸ਼ਾਂਤ ਹੈ ਤੇ ਫਿਰ ਸਾਡਾ ਤਨ ਨੂੰ ਰੋਗ ਲੱਗਣਗੇ ਹੀ ਲੱਗਣਗੇ। ਮਹਾਰਾਜ ਕਹਿੰਦੇ ਨਾ ਵੀ ਜਦੋਂ ਨਾਮ ਵਿਸਰ ਜਾਂਦਾ, ਫੇਰ ਕਹਿੰਦੇ ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ, ਮਨ ਅੰਧੇ ਕੋ ਮਿਲੇ ਸਜਾਏ, ਵੈਦ ਨਾ ਭੁੱਲੋ ਦਾਰੂ ਲਾਏ। ਮਤਲਬ ਕਹਿੰਦੇ ਵੀ ਜਦੋਂ ਪਰਮਾਤਮਾ ਨੂੰ ਵਿਸਾਰਤਾ ਤੇ ਉਦੋਂ ਕਹਿੰਦੇ ਸਰੀਰ ਨੂੰ ਰੋਗ ਲੱਗ ਜਾਂਦੇ ਆ। ਤੇ ਸਰੀਰ ਨੂੰ ਰੋਗ ਕਿਵੇਂ ਲੱਗਦੇ? ਜਦੋਂ ਫੁਰਨੇ ਖਿਆਲ ਵੱਧ ਜਾਂਦੇ ਆ। ਅੱਗੇ ਵੀ ਆਪਾਂ ਕਿਹਾ ਸੀ ਡਿਪਰੈਸ਼ਨ ਦਾ ਵੀ ਇਹ ਬਹੁਤ ਵੱਡਾ ਕਾਰਨ ਹੈ। ਮਨ ਦੇ ਖਿਆਲ ਆ ਜਿਹੜੇ ਉਹ ਵਧਣ ਕਰਕੇ ਜਦੋਂ ਖਸਮ ਵਿਸਾਰ ਕੀਏ ਰਸ ਭੋਗ, ਵੀ ਪਰਮਾਤਮਾ ਤੋਂ ਦੂਰ ਹੋ ਜਾਂਦੇ ਆ।
ਹੂੰ। ਹਾਂਜੀ।
ਜ਼ਿਆਦਾਤਰ ਅੱਜ ਕਲਯੁੱਗ ਦੇ ਵਿੱਚ ਪਰਮਾਤਮਾ ਨੇ ਕਿਹਾ ਸੀ ਵੀ 2 ਤੋਂ 3 ਜਿਹੜੇ ਹੈਗੇ ਆ ਬੰਦੇ ਨੂੰ, ਅੱਖਾਂ ਦਾ ਰਸ, ਰਸਨਾ ਦਾ ਤੇ ਇੰਦਰੀ ਦਾ, ਇਹ ਰਸ ਹੈ ਜਿਹੜੇ ਬੰਦਿਆਂ ਦਾ ਕਲਯੁੱਗ ਦੇ ਵਿੱਚ ਬੰਦਿਆਂ ਦਾ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪਤਨ ਕਰਨਗੇ।
ਹੂੰ। ਹਾਂਜੀ।
ਅੱਜ ਦੇ ਟਾਈਮ ਹੋਟਲਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ, ਅੱਜ ਸੁਬਾਹ ਹੀ ਮੇਰੀ ਵਿਚਾਰ ਹੁੰਦੀ ਹਟੀ ਇਸ ਗੱਲ ਤੇ, ਐਸੇ ਰੱਬ ਦੇ ਪਿਆਰੇ ਦਾ ਫੋਨ ਆਇਆ ਸੀ।
ਹੂੰ।
ਅੱਜ ਦੇ ਟਾਈਮ ਹੋਟਲਾਂ ਦਾ ਖਾਣਾ ਹਰ ਬੰਦਾ ਖਾਂਦਾ, ਪੀਜ਼ੇ, ਬਰਗਰ, ਇਹਨਾਂ ਚੀਜ਼ਾਂ ਨੇ ਮਤਲਬ ਇੰਨਾ ਕੁ ਜ਼ਿਆਦਾ ਨੁਕਸਾਨ ਕੀਤਾ।
ਹੂੰ।
ਉਹ ਨਾ ਤਾਂ ਉਹ ਇੰਨੀ ਗੰਦਗੀ ਦੇ ਵਿੱਚ ਬਣਦਾ, ਜੇ ਤੁਸੀਂ ਇਹ ਚੀਜ਼ਾਂ ਬਣਦੀਆਂ ਵੇਖ ਲਓ ਤਾਂ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਉਹ ਛਕੋਗੇ। ਕੋਸ਼ਿਸ਼ ਕਰੋ ਵੀ ਆਪਦਾ ਘਰ ਦਾ ਖਾਣਾ ਬਣਾਓ। ਜਿਹੜਾ ਬੰਦਾ ਘਰ ਦਾ ਖਾਣਾ ਬਣਾਉਣ ਤੋਂ ਟਲਦਾ, ਬਾਹਰਲੇ ਖਾਣੇ ਖਾਂਦੇ ਆ, ਚਾਹੇ ਬੀਬੀਆਂ ਚਾਹੇ ਬੰਦੇ ਆ, ਉਹ ਤੰਦਰੁਸਤ ਨਹੀਂ ਰਹਿ ਸਕਦੇ। ਖਾਣਾ ਬਣਾਉਣ ਦੇ ਵਿੱਚ ਵਾਈਬ੍ਰੇਸ਼ਨ ਬਹੁਤ ਤਕੜੀ ਹੁੰਦੀ ਆ।
ਹੂੰ। ਹੂੰ।
ਜਦੋਂ ਆਪਾਂ ਲੰਗਰ ਦਾ ਪ੍ਰਸ਼ਾਦਾ ਛਕਦੇ ਆ, ਉਹਦੇ ਵਿੱਚ ਨਾਮ ਜਪਿਆ ਹੁੰਦਾ ਤੇ ਦਾਲ ਕਿੰਨੀ ਸਵਾਦ ਲੱਗਦੀ ਆ ਆਪਾਂ ਨੂੰ।
ਹੂੰ। ਹੂੰ।
ਉਹ 36 ਪ੍ਰਕਾਰ ਦੇ ਭੋਜਨ ਇੱਕ ਪਾਸੇ ਆ ਤੇ ਉਹ ਜਿਹੜਾ ਆਪਾਂ ਪ੍ਰਸ਼ਾਦਾ ਛਕਦੇ ਆ ਉਹ ਇੱਕ ਪਾਸੇ ਆ।
ਹਾਂਜੀ।
ਇਸ ਕਰਕੇ ਆਪਣੀ ਬੇਨਤੀ ਆ ਸੰਗਤ ਨੂੰ, ਜਦੋਂ ਅਸੀਂ ਪਰਮਾਤਮਾ ਤੋਂ ਦੂਰ ਹੋਵਾਂਗੇ ਉਦੋਂ ਸਾਡੇ ਮਨ ਵੀ ਅਸ਼ਾਂਤ ਹੋਣਗੇ। ਜੇ ਜ਼ਿੰਦਗੀ ਦਾ ਆਨੰਦ ਲੈਣਾ, ਧਰਮ ਸਾਨੂੰ ਬੈਲੈਂਸ ਸਿਖਾਉਂਦਾ। ਜੇ ਤੁਹਾਡਾ ਜੀਵਨ ਬੈਲੈਂਸ ਦੇ ਵਿੱਚ ਹੈ ਨਹੀਂ ਤੇ ਓਨਾ ਚਿਰ ਤੁਸੀਂ ਇਹ ਭਵ ਸਾਗਰ ਨੂੰ ਤਰ ਨਹੀਂ ਸਕਦੇ। ਕਿਤੇ ਵੇਖ ਲਿਓ ਤੁਸੀਂ, ਹੱਥ ਪੈਰ ਮਾਰਨ ਵਾਲਾ ਬੰਦਾ ਡੁੱਬ ਜਾਂਦਾ ਤੇ ਮੁਰਦਾ ਉੱਪਰ ਆ ਜਾਂਦਾ।
ਠੀਕ ਹੈ।
ਜਦੋਂ ਆਪਾਂ ਮਹਾਰਾਜ ਕਹਿੰਦੇ ਨਾ ਵੀ ਤੁਸੀਂ ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਜਦੋਂ ਬੰਦਾ ਮੁਰੀਦ ਹੁੰਦਾ ਨਾ, ਫਿਰ ਇਹ ਜਦੋਂ ਇਹਨਾਂ ਚੀਜ਼ਾਂ ਤੋਂ ਪਾਸੇ ਹੁੰਦਾ, ਫੇਰ ਹੀ ਉਹ ਜ਼ਿੰਦਗੀ ਦਾ ਆਨੰਦ ਲੈ ਸਕਦਾ।
ਹੂੰ।
ਜੇ ਅਸੀਂ ਕਹੀਏ ਵੀ ਅਸੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਾਲੇ ਪਾਸੇ ਵੀ ਉਲਝੇ ਰਹੀਏ ਤੇ ਰੱਬ ਵਾਲੇ ਪਾਸੇ ਵੀ, ਉਹ ਠੀਕ ਆ, ਫਿਰ ਮਾਲਕ ਕਿਤੇ ਸਮਾਂ ਆਊਗਾ ਸਾਨੂੰ ਮੌਕਾ ਦੇਊਗਾ, ਪਰ ਮਨ ਨੂੰ ਸ਼ਾਂਤ ਰੱਖਣਾ ਬਹੁਤ ਜ਼ਰੂਰੀ।
ਹਾਂਜੀ, ਠੀਕ ਹੈ ਬਾਈ।